ਇਸ ਦੇਸ਼ ਕੋਲ ਇਨਸਾਨਾਂ ਦੀ ਨਹੀਂ, ਹਾਥੀਆਂ ਦੀ ਸੈਨਾ ਮੌਜੂਦ ਹੈ ਤੇ ਇਸ ਦੇਸ਼ ਨੇ ਇਸੇ ਸੈਨਾ ਨੂੰ ਲੈ ਕੇ ਇੱਕ ਵਾਰ Britain ਨੂੰ ਧਮਕਾਇਆ ਸੀ ਤੇ ਹੁਣ Germany ਨੂੰ ਵੀ ਇਹ ਸੈਨਾ ਉਹਨਾਂ ਦੇ ਦੇਸ਼ ਵਿੱਚ ਭੇਜਣ ਦੀ ਧਮਕੀ ਦੇ ਰਿਹਾ। ਇਸ ਦੇਸ਼ ਦਾ ਨਾਮ ਹੈ ਬੋਟਸਵਾਨਾ ਤੇ ਅਫਰੀਕਾ ਮਹਾਂਦੀਪ ਵਿੱਚ ਨਮੀਬੀਆ ਤੇ ਜ਼ਿੰਬਾਬਵੇ ਦੇ ਵਿਚਕਾਰ ਮੌਜੂਦ ਹੈ। ਇਸ ਦਾ ਟੋਟਲ ਇਲਾਕਾ ਟੈਕਸਸ ਸ਼ਹਿਰ ਤੋਂ ਵੀ ਥੋੜਾ। ਬੋਤਸਵਾਨਾ ਦਾ ਰਾਸ਼ਟਰਪਤੀ ਹੈ ਮੋਕਗਵੇਤਸੀ ਮਾਸੀਸੀ ਤੇ ਉਸ ਨੇ Germany ਨੂੰ ਧਮਕਾਇਆ ਵੀ ਉਹਨਾਂ ਦੇ ਦੇਸ਼ ਵਿੱਚ 20,000 ਹਾਥੀ ਭੇਜ ਦੇਵੇਗਾ। ਇਸ ਧਮਕੀ ਦੇ ਪਿੱਛੇ ਦੀ ਜੋ ਵਜ੍ਹਾ ਹੈ, ਉਹ ਵੀ ਬਹੁਤ ਖੌਫਨਾਕ ਤੇ ਖਤਰਨਾਕ ਹੈ। ਇੱਕ ਟਰਮ ਹੈ ਟਰੋਫੀ ਹੰਟਿੰਗ, ਪਰ ਇਹ ਹੈ ਕੀ ਚੀਜ਼? ਤੁਸੀਂ ਰਾਜੇ ਮਹਾਰਾਜਿਆਂ ਦੇ ਸਮੇਂ ਸ਼ਿਕਾਰ ਦੀਆਂ ਗੱਲਾਂ ਸੁਣੀਆਂ ਹੋਣਗੀਆਂ। ਉਸ ਸਮੇਂ ਕੁਝ ਸ਼ਿਕਾਰ ਇਸ ਲਈ ਹੁੰਦੇ ਸੀ ਤਾਂ ਕਿ ਜਾਨਵਰਾਂ ਨੂੰ ਪਕਾ ਕੇ ਖਾਧਾ ਜਾ ਸਕੇ, ਤਾਂ ਕੁਝ ਮਜ਼ੇ ਦੇ ਲਈ ਕੀਤੇ ਜਾਂਦੇ ਸੀ। ਰਾਜੇ ਮਹਾਰਾਜੇ ਉਹਨਾਂ ਦੀ ਖੱਲ ਨੂੰ ਜਾਂ ਜਬਾੜਿਆਂ ਨੂੰ ਜਾਂ ਸਿੰਗਾਂ ਨੂੰ ਆਪਦੇ ਮਹਿਲਾਂ ਵਿੱਚ ਸ਼ਾਨ ਦੇ ਤੌਰ ਤੇ ਟੰਗਿਆ ਕਰਦੇ ਸੀ। ਇਹ ਇੱਕ ਤਰ੍ਹਾਂ ਉਹਨਾਂ ਦੀ ਬਹਾਦਰੀ ਦਾ ਪ੍ਰਦਰਸ਼ਨ ਹੋਇਆ ਕਰਦਾ ਸੀ। ਇਹੀ ਟਰੋਫੀ ਹੰਟਿੰਗ ਹੈ ਜਿਸ ਵਿੱਚ ਜਾਨਵਰਾਂ ਨੂੰ ਮਾਰ ਕੇ ਟਰੋਫੀ ਦੀ ਤਰ੍ਹਾਂ ਰੱਖਿਆ ਜਾਂਦਾ। ਪਰ ਜ਼ਿਆਦਾਤਰ ਦੇਸ਼ਾਂ ਵਿੱਚ ਜਾਨਵਰਾਂ ਨੂੰ ਲੈ ਕੇ ਅਲੱਗ-ਅਲੱਗ ਸਖਤੀਆਂ ਮੌਜੂਦ ਨੇ ਤੇ ਕਈ ਦੇਸ਼ਾਂ 'ਚ ਤਾਂ ਜੇਕਰ ਕੋਈ ਸ਼ਿਕਾਰ ਕਰਦਾ ਹੈ ਕਿਸੇ ਵੀ ਜੀਵ ਦਾ, ਤਾਂ ਉਸ ਨੂੰ ਸਜ਼ਾ ਵੀ ਹੋ ਸਕਦੀ ਹੈ। ਤਾਂ ਇਹਨਾਂ ਸਾਰੀਆਂ ਪਾਬੰਦੀਆਂ ਨੂੰ ਲੈ ਕੇ ਅਜਿਹੇ ਹੰਟਰਸ ਨੇ ਇੱਕ ਅਲੱਗ ਤਰੀਕਾ ਲੱਭਿਆ। ਉਹਨਾਂ ਨੇ ਅਜਿਹੇ ਦੇਸ਼ਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਜਿੱਥੇ ਜੰਗਲ ਹੀ ਜੰਗਲ ਹੋਣ, ਉੱਥੇ ਸ਼ਿਕਾਰ ਕਰਦੇ ਤੇ ਉਹਨਾਂ ਦੇ ਮਨਚਾਹੇ ਹਿੱਸੇ ਆਪਦੇ ਨਾਲ ਲੈ ਆਉਂਦੇ। ਬਦਲੇ 'ਚ ਉਹ ਜਿਹੜੇ ਦੇਸ਼ ਅੰਦਰ ਸ਼ਿਕਾਰ ਕਰ ਰਹੇ ਨੇ, ਉਸ ਦੇਸ਼ ਨੂੰ ਪੈਸੇ ਦਿੰਦੇ ਨੇ ਤਾਂ ਕਿ ਉਹਨਾਂ ਨੂੰ ਸ਼ਿਕਾਰ ਦੀ ਇਜਾਜ਼ਤ ਮਿਲ ਸਕੇ। ਟਰੋਫੀ ਹੰਟਿੰਗ ਹੁਣ ਇੱਕ ਤਰ੍ਹਾਂ ਦੀ ਸਪੋਰਟਸ ਐਕਟੀਵਿਟੀ ਬਣ ਚੁੱਕਿਆ। ਮਾਰੇ ਜਾ ਰਹੇ ਜੀਵ ਗੇਮ ਕਹਾਉਂਦੇ ਨੇ। ਇਸ ਸਪੋਰਟਸ ਅੰਦਰ ਜ਼ਿਆਦਾਤਰ ਜੀਵ ਅਜਿਹੇ ਹੁੰਦੇ ਨੇ ਜੋ ਸਾਈਜ਼ 'ਚ ਵੱਡੇ ਹੋਣ ਤੇ ਸੰਖਿਆ 'ਚ ਜ਼ਿਆਦਾ। ਇਹਨਾਂ ਦੇ ਸਿੰਗਾਂ, ਸਿਰ, ਐਂਟਲਰ, ਫਰ ਜਾਂ ਖੱਲ ਨੂੰ ਟਰੋਫੀ ਤਰ੍ਹਾਂ ਜਮ੍ਹਾਂ ਕੀਤਾ ਜਾਂਦਾ ਹੈ ਤੇ ਅਫਰੀਕਨ ਦੇਸ਼ਾਂ ਵਿੱਚ ਟਰੋਫੀ ਹੰਟਿੰਗ ਟੂਰਿਜ਼ਮ ਇੰਡਸਟਰੀ ਦੀ ਤਰ੍ਹਾਂ ਵਿਕਸਿਤ ਹੋ ਚੁੱਕੀ ਹੈ। ਇੰਟਰਨੈਸ਼ਨਲ ਹੰਟਰ ਇੱਕ ਹਾਥੀ ਦੇ ਸ਼ਿਕਾਰ ਦਾ $50,000 ਤੱਕ ਦਿੰਦੇ ਨੇ ਉਸ ਦੇਸ਼ ਨੂੰ ਜਿਸ ਦੇਸ਼ ਦੇ ਵਿੱਚ ਉਹਨਾਂ ਦੇ ਦੁਆਰਾ ਸ਼ਿਕਾਰ ਕੀਤਾ ਜਾ ਰਿਹਾ ਹੈ। ਬੋਤਸਵਾਨਾ ਤੋਂ ਇਲਾਵਾ ਇਸ ਦੇ ਨਾਲ ਲੱਗਦੇ ਨਮੀਬੀਆ, ਮੈਕਸੀਕੋ, ਜ਼ਿੰਬਾਬਵੇ, ਨਿਊਜ਼ੀਲੈਂਡ ਅਜਿਹੇ ਦੇਸ਼ ਨੇ ਜਿੱਥੇ ਜਾਨਵਰਾਂ ਦੇ ਸ਼ਿਕਾਰ ਉੱਤੇ ਕੋਈ ਰੋਕ ਟੋਕ ਨਹੀਂ। ਇੱਥੇ ਹਾਥੀ, ਬਾਘ, ਚੀਤੇ, ਗੈਂਡੇ, ਹਿਰਨ, ਸ਼ੇਰ ਸਭ ਦਾ ਸ਼ਿਕਾਰ ਕੀਤਾ ਜਾਂਦਾ ਹੈ। ਅਮਰੀਕਾ ਵਿੱਚ ਇੱਕ ਸਫਾਰੀ ਇੰਟਰਨੈਸ਼ਨਲ ਮੌਜੂਦ ਹੈ। ਇਹ ਇੱਕ ਅਜਿਹਾ ਕੰਪੀਟੀਸ਼ਨ ਕਰਵਾਉਂਦਾ ਹੈ ਜਿਸ ਵਿੱਚ ਵੱਡੇ ਜਾਨਵਰਾਂ ਨੂੰ ਮਾਰ ਕੇ ਪ੍ਰਦਰਸ਼ਨੀ ਲਗਾਈ ਜਾਂਦੀ ਹੈ। ਇਹ ਅਮੀਰ ਸ਼ਿਕਾਰੀਆਂ ਦੇ ਲਈ ਮੌਕਾ ਹੁੰਦਾ ਹੈ ਕਿ ਉਹ ਆਪਦੀ ਸਕਿੱਲ ਅਤੇ ਤਾਕਤ ਨੂੰ ਦਿਖਾ ਸਕਣ। ਕਿਸੇ ਵੀ ਦੇਸ਼ ਅੰਦਰ ਟਰੋਫੀ ਹੰਟਿੰਗ ਦੇ ਅੰਗਾਂ ਨੂੰ ਐਵੇਂ ਹੀ ਨਹੀਂ ਲਿਜਾਇਆ ਜਾ ਸਕਦਾ, ਬਲਕਿ ਪਹਿਲਾਂ ਸਰਕਾਰ ਨੂੰ ਇਤਲਾਹ ਦੇਣੀ ਪੈਂਦੀ ਹੈ। ਦੱਖਣੀ ਅਫਰੀਕੀ ਦੇਸ਼ ਬੋਤਸਵਾਨਾ ਵਿੱਚ ਟਰੋਫੀ ਹੰਟਿੰਗ ਨੂੰ ਲੈ ਕੇ ਤਰਕ ਦਿੱਤਾ ਜਾਂਦਾ ਵੀ ਇੱਥੇ ਹਾਥੀਆਂ ਦੀ ਸੰਖਿਆ ਬਹੁਤ ਜ਼ਿਆਦਾ। ਪੂਰੀ ਦੁਨੀਆ 'ਚ ਜਿੰਨੇ ਹਾਥੀ ਮੌਜੂਦ ਨੇ, ਉਹਨਾਂ ਦਾ ਇੱਕ ਤਿਹਾਈ ਬੋਤਸਵਾਨਾ ਵਿੱਚ ਹੀ ਮੌਜੂਦ ਹੈ ਤੇ ਇਹਨਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ ਤੇ ਇਹ ਇਨਸਾਨਾਂ ਤੇ ਖੇਤੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਸੇ ਲਈ ਬੋਤਸਵਾਨਾ ਵਿੱਚ ਹਾਥੀਆਂ ਦੇ ਸ਼ਿਕਾਰ ਜਾਂ ਟਰੋਫੀ ਹੰਟਿੰਗ ਉੱਤੇ ਜ਼ੋਰ ਦਿੱਤਾ ਜਾਂਦਾ ਤੇ ਇਸ ਤੋਂ ਕਮਾਈ ਵੀ ਕਾਫੀ ਹੋ ਜਾਂਦੀ ਹੈ। ਪਰ Germany ਦੇ ਜੀਵ ਪ੍ਰੇਮੀ ਤੇ ਪਰਿਆਵਰਨ ਪ੍ਰੇਮੀ ਇਸ ਦੀ ਖਿਲਾਫਤ ਕਰ ਰਹੇ ਨੇ ਕਿ ਜੀਵਾਂ ਨੂੰ ਮਾਰਨਾ ਗਲਤ ਹੈ ਤੇ ਉੱਥੋਂ ਦੇ ਵਾਤਾਵਰਨ ਮੰਤਰੀ ਮੰਡਲ ਨੇ ਸੁਝਾਅ ਦਿੱਤਾ ਵੀ ਟਰੋਫੀ ਹੰਟਿੰਗ ਉੱਤੇ ਰੋਕ ਲੱਗਣੀ ਚਾਹੀਦੀ ਹੈ ਤੇ ਇਸ ਦੇ ਖਿਲਾਫ ਇੱਕ ਕਾਨੂੰਨ ਵੀ ਆਉਣਾ ਚਾਹੀਦਾ। ਤੇ ਇਸੇ ਲਈ ਬੋਤਸਵਾਨਾ ਦੇ ਰਾਸ਼ਟਰਪਤੀ ਨੇ 20,000 ਹਾਥੀਆਂ ਦੀ ਸੈਨਾ ਨੂੰ ਜਰਮਨੀ ਵਿੱਚ ਭੇਜਣ ਦੀ ਗੱਲ ਕਹੀ ਤਾਂ ਕਿ ਜਰਮਨੀ ਨੂੰ ਵੀ ਅਹਿਸਾਸ ਹੋਵੇ ਇਹਨਾਂ ਹਾਥੀਆਂ ਦੇ ਆਤੰਕ ਦਾ। ਪਰ ਹੁਣ ਤੁਸੀਂ ਦੱਸੋ ਵੀ ਕੀ ਟਰੋਫੀ ਹੰਟਿੰਗ ਵਰਗੀ ਚੀਜ਼ ਸਹੀ ਆ ਜਾਂ ਗਲਤ? ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।